ਚੰਗਾ ਹੀ ਹੋਇਆ ਗਿਆ ਤੇ, ਕਦੋਂ ਦਾ ਬੈਠਾ ਸੀ ਇੱਥੇ, ਇੰਨਾ ਚਿਰ ਹੋ ਗਿਆ ਨਾ ਬੈਠੇ ਨੂੰ। ਮਾਂ ਇਹਦੀ ਆਈ ਤੇ ਉਹ ਬਸ ਅੱਗ ਲੱਗੀ ਤੇ ਇਹ ਆ ਗਿਆ ਅੱਗ ਤੇ ਤੇਲ ਪਾਉਣ। ਇਹਨਾਂ ਤੋਂ ਤਾਂ ਰੱਬ ਹੀ ਫਨਾਹ ਵਾ ਦੋਵਾਂ ਮਾਂ ਪੁੱਤਾਂ ਤੋਂ। ਚੰਗਾ ਆ, ਗਲੋਂ ਲੱਥਾ, ਗਿਆ ਘਰੋਂ। ਕੁੰਡੀ ਮਾਰ ਦਿੰਨੀ ਆ ਨਾ, ਹੁਣ ਨਾ ਕਿਤੇ ਮਾਂ ਆ ਜਾਏ।
ਹੋਇਆ ਕੁਛ ਸਿਰ ਹੌਲਾ ਕਿ ਨਹੀਂ ਤੇਰਾ? ਹੈਂ? ਪਿਆ ਫਰਕ?
ਪਿਆ ਵਾ ਮੰਮੀ।
ਆਹੋ। ਚੱਲ ਚੰਗਾ, ਤਾਂ ਵੀ ਸ਼ੁਕਰ ਵਾ ਕਿਤੇ ਫਰਕ ਪਿਆ ਤੇਰੇ ਸਿਰ ਨੂੰ ਵੀ। ਹੈਂ? ਮੈਨੂੰ ਤਾਂ ਲੱਗਦਾ ਕਦੀ ਸਿਰ ਨੂੰ ਤੇਲ ਹੀ ਨਹੀਂ ਲਾਇਆ ਤੂੰ ਤੇ। ਹੈਂ? ਜੇ ਸਿਰ ਨੂੰ ਖੁਸ਼ਕ ਰੱਖੇਂਗੀ ਤੇ ਨਾੜਾਂ ਨੇ ਕੀ ਕੰਮ ਕਰਨਾ ਤੇਰੀਆਂ ਨੇ?
ਮੰਮੀ, ਆਪਣੇ ਆਪ ਕੋ ਜਿੰਨਾ ਕੁ ਲੱਗਦਾ ਲਾਉਣੀ ਓਨਾ ਕੁ।
ਨਹੀਂ ਲਾਇਆ ਕਰ, ਸਿਰ ਤੇ ਸਾਰਾ ਤੇਰਾ ਖੁਸ਼ਕ ਪਿਆ ਵਾ, ਕਿੰਨਾ ਤੇਲ ਮੈਂ ਪਾਤਾ ਤਾਂ ਅਜੇ ਕੋਈ ਸਿਰ ਨੂੰ ਪਤਾ ਨਹੀਂਗਾ ਤੇ ਤੇਲ ਕਿੱਥੇ ਪਿਆ ਵਾ।
ਜਦੋਂ ਫਿਰ ਮੈਂ ਕਾਲਜ ਜਾਣਾ ਤੇ ਕਾਲਜ ਥੋੜੀ ਆ ਏਦਾਂ ਚੋਪੜ ਕੇ ਸਿਰ ਜਾਣਾ।
ਤੂੰ ਕਿਹੜੇ ਕਾਲਜ ਜਾਣਾ ਵਾ?
ਵਧੀਆ ਕੀਤਾ ਭੈਣ ਜੀ, ਚੱਲੀ ਨਾ ਧੌਣ ਨੂੰ ਫੜ ਕੇ ਤੁਸੀਂ ਉਹ ਨਵਾ ਧਵਾ ਕੇ ਤੇ ਸਿਰ ਤੇ ਤੇਲ ਲਾਏ ਤੇ ਤੇਰੇ ਕੋਲ ਨਾੜਾਂ ਖੁੱਲਣ।
ਹੋਰ, ਕਿਤੇ ਅੱਧੀ ਸ਼ੀਸ਼ੀ ਤੇਲ ਦੀ ਪੈ ਗਈ ਆ, ਅਜੇ ਸਿਰ ਨੂੰ ਕੋਈ ਪਤਾ ਨਹੀਂਗਾ ਵੀ ਤੇਲ ਕਿੱਥੇ ਪਿਆ ਵਾ।
ਕੰਮ ਕਰੇ ਤੈਨੂੰ ਪਛਾਣੇ ਸਾਨੂੰ।
ਆਹੋ, ਇਹਦੀਆਂ ਨਾੜਾਂ 'ਚ ਹੀ ਇਹੋ ਖੁਸ਼ਕੀ ਬੜੀ ਆ ਕਿ ਗੱਲ ਹੋਰ ਕੋਈ ਨੀ ਗੀ। ਇੱਕ ਉੱਤੋਂ ਸੋਚੀ ਜਾਣਾ, ਸੋਚੀ ਜਾਣਾ, ਨਾੜਾਂ ਵਾ ਕਿ ਗਾੜੀ ਅੰਦਰ ਲੋਹਾ ਵਾ ਜਿਹੜੀਆਂ ਇਹਨੂੰ ਜਰੀ ਜਾਣ ਇੰਨਾ।
ਮੰਮੀ, ਸੋਚਦੀ ਥੋੜਾ ਵਾ, ਮੈਂ ਤੇ ਪੜ੍ਹਦੀ ਆ।
ਕਿੱਥੇ ਪੜ੍ਹਦੀ ਆ ਤੂੰ?
ਜਿਹੜੇ ਮੈਂ ਕਾਲਜ ਜਾਨੀ, ਉਹ ਆਣ ਕੇ ਪੜ੍ਹਾਈ ਕਰਨੀ।
ਕਿੱਥੇ ਆ? ਵਿਆਹੀ ਆ ਤੂੰ ਹੁਣ ਸਾਡੇ ਘਰ?
ਹਾਂ, ਵਿਆਹੀ ਇੱਥੇ ਮੈਂ, ਆਪਣੇ ਕਾਲਜ ਜਾਨੀ ਆ ਪੜ੍ਹਨ।
ਕਾਲਜ ਜਾਣੀ ਤੂੰ ਪੜ੍ਹਨ ਇੱਥੇ।
ਕਾਲਜ ਤੇ ਊਂ ਵੱਖਰਾ ਖੋਲ ਲਿਆ ਤੂੰ ਆਪਣਾ, ਹੈ ਨਾ? ਕਾਲਜ ਜਾਨੀ ਤੂੰ ਪੜ੍ਹਨ। ਸਿਰ ਕਿਹੜੇ ਵੇਲੇ ਵੰਡਣੀ ਆ ਫਿਰ ਕਾਲਜ ਜਾਨੀ ਆ ਤੇ?
ਮੰਮੀ, ਸਿਰ
ਇਹਦਾ ਦਿਮਾਗ ਨਹੀਂ ਕੰਮ ਕਰਦਾ।
ਨਾ, ਅਜੇ ਵੀ ਨਹੀਂ, ਅਜੇ ਵੀ ਨਹੀਂ।
ਆਹੋ, ਅਜੇ ਵੀ ਨਹੀਂ ਵੇਲਾ ਹੈਗਾ, ਯਾਦ ਹੈਗਾ।
ਨਾ, ਕੋਈ
ਮਾਂ ਦਾ ਤੈਨੂੰ ਯਾਦ ਆ ਗਿਆ ਵੀ ਮੇਰੀ ਮਾਂ ਵਾ, ਤੇ ਹੋਰ ਕਿਸੇ ਦਾ ਯਾਦ ਨਹੀਂ ਹੈਗਾ।
ਨਾ, ਹੋਰ ਕੋਈ ਨਹੀਂ। ਕਿਤੇ ਸਿਰ ਨਵਾ ਲਿਆ ਗੋਡੇ ਗੋਡੇ ਮੈਲ, ਇਹਨੂੰ ਤਾਂ ਆਪਣੇ ਆਪ ਦਾ ਨਹੀਂ ਪਤਾ ਕਿਤੇ।
ਚੰਗਾ ਤੇ ਫੜ ਲਈ ਆ।
ਹਾਂ।
ਫੜ ਕੇ ਤੇ ਬਾਥਰੂਮ ਚ ਲੈ ਗਏ।
ਤਾਂ ਹੀ ਮੈਂ ਫੜੀ।
ਮੇਰੇ ਵੱਲ ਬੜੀ ਵਹਿੰਦੀ ਹੈ, ਕੀ ਗੱਲ ਆ?
ਵੇਖ ਲਾ, ਐਡਾ ਔਂਤਰਾ ਈ ਉਹ, ਐਡਾ ਔਂਤਰਾ ਈ ਉਹ। ਹੈ ਕੱਖ ਨਹੀਂ ਉਹ, ਗਿਟਕ ਜਿਹੀ ਵਾਲੀ ਉਮਰ ਕੀ ਇਹਦੀ, 17-18 ਸਾਲ, ਤੇ ਲੜਾਈ ਨੂੰ ਆਵਾਜ਼ਾਂ ਮਾਰਦਾ ਕਿਤੇ, ਹੈਂ। ਸਵੇਰ ਦਾ ਬੈਠਾ ਇੱਥੇ ਲੜਨ ਨੂੰ, ਕਿੱਡਾ ਵੇਰ ਵੇਰ ਕੇ ਪੈਂਦਾ ਅੱਗਿਓਂ। ਉਹ ਸਾਡੀ ਤਾਈ ਆ ਨਾ ਜਿਹੜੀ, ਇਹਨੇ ਭੂਏ ਚੜ੍ਹਾਇਆ ਵਾ। ਨਿਆਣੇ ਨੂੰ ਪਹਿਲਾਂ ਹੀ ਬੰਦਾ ਵਰਜ ਕੇ ਰੱਖੇ, ਨਾ ਇੰਨਾ ਭੂਏ ਚੜ੍ਹੇ। ਜਦੋਂ ਆਉਂਦਾ ਬਸ ਇਹ ਲੜਾਈ ਭਾਲਦਾ ਪਿੰਡ। ਹੁਣ ਕਿਸੇ ਨਾਲ ਲੜਿਆ ਨਹੀਂ ਨਾ ਹੋਣਾ, ਤਾਂ ਹੀ ਆ ਗਿਆ ਇਹਨੂੰ। ਲੈ ਵੀ ਨੱਠਾ ਹੀ ਫਿਰਦਾ ਲੜਾਈ ਨੂੰ ਤੇ ਆਵਾਜ਼ਾਂ ਹੀ ਮਾਰਦਾ ਫਿਰਦਾ।
ਸਾਬੀ, ਮੈਂ ਲੰਮੇ ਪਿਆ ਵਾਂ।
ਆਹੋ ਮੰਮੀ।
ਤੇ ਉਹ ਮੇਰੀ ਗੱਲ ਸੁਣ, ਕੀਤਾ ਡਾਕਟਰ ਨੂੰ ਫੋਨ?
ਉਹ ਨਹੀਂ ਮੰਮੀ, ਮੈਂ ਨਹੀਂ ਕੀਤਾ ਫੋਨ ਫਾਨ। ਆ ਦਿਮਾਗ ਤੇ ਹੀਨੇ ਖਰਾਬ ਕੀਤਾ ਸੀਗਾ, ਮਸਾਂ ਗਿਆ ਇੱਥੋਂ। ਆ ਚੰਗਾ ਆ ਸੁੱਖ ਦੀ ਮੰਮੀ ਨੇ ਗੱਲਾਂ ਦੋ ਕੀਤੀਆਂ ਨਾ, ਫੇਰ ਭੱਜਾ ਹੀ ਉਹ।
ਵੇਖਿਆ ਆ ਤਾਂ ਉਹਨੇ ਕਰਾਤਾ ਚੁੱਪ।
ਹਾਂ।
ਉਹਨੇ ਗੱਲਾਂ ਕਰਕੇ ਕਰਾਤਾ ਚੁੱਪ, ਗਿਆ ਕਿ ਨਾ ਚੁੱਪ, ਦੌੜ ਗਿਆ, ਫਟਾਫਟ ਦੌੜ ਗਿਆ ਹੁਣ।
ਨਾ ਐਵੇਂ ਹੀ ਸਿਆਪਾ ਜਿਹਾ।
ਆਹੋ, ਹੁਣ ਸੋਚਾਂ ਚ ਕੀ ਪਿਆ ਵਾਂ, ਜਿਹੜਾ ਕੰਮ ਕਰਨ ਵਾਲਾ ਤੇ ਕਰੀਏ। ਉਹਨੇ ਦਵਾਈ ਦਵਾ ਕੇ ਡਾਕਟਰ ਕੋਲੋਂ ਸੱਦ ਕੇ ਫੋਨ ਕਰ ਡਾਕਟਰ ਨੂੰ ਤੇ।
ਕੀ ਦਵਾਈ ਦਵਾਵਾਂ ਮੰਮੀ ਉਹਨੂੰ? ਐਵੇਂ ਤੁਹਾਨੂੰ ਪਤਾ ਸਾਰੇ ਮੈਨੂੰ ਤੇ ਲੱਗਣ ਡਿਆ ਵਾ ਇਹ ਤਾਈ ਦੀ ਚਾਲ ਹੀ ਉਹ। ਕੀ ਪਤਾ ਇਹਨੂੰ ਕੀ ਸਿਖਾਲ ਕੇ ਗਈ ਆ।
ਤਾਂ
ਇਹ ਸ਼ਦੈਣ ਜਾਣ ਕੇ ਬਣੀ, ਮਾਂ ਨੂੰ ਕਿਦਾਂ ਪਛਾਣ ਲਿਆ ਇਹਨੇ?
ਕੀ ਪਤਾ ਹੁਣ ਸਦੈਣ ਬਣੀ ਹੈ ਕਿ ਜਾਂ ਮਚਲੀ ਕੀ ਬਣਿਆ ਵਾ, ਪਰ ਫਿਰ ਵੀ ਅਸੀਂ ਵਿਖਾਲਣਾ ਤਾਂ ਹੈਗਾ ਹੀ ਹੈ ਨਾ।
ਉਹ ਹੈ ਨਹੀਂ ਵਿਖਾਲਣ ਦੀ ਕੋਈ ਲੋੜ, ਇਹਨੇ ਡਾਕਟਰ ਵੀ ਸ਼ਦਾਈ ਕਰ ਦੇਣਾ ਵਾ। ਇਹਦੇ ਤੋਂ ਤਾਂ ਰੱਬ ਫਨਾਹ ਆ, ਬਾਕੀ ਸਾਰੀ ਇਹਨੂੰ ਪਛਾਣ ਆ, ਆਪਾਂ ਦੋਵੇਂ ਨਹੀਂ ਪਛਾਣੇ ਜਾਂਦੇ।
ਹੁਣ ਕੀ ਪਤਾ ਕੀ ਕਹਿ ਕੇ ਗਈ ਤਾਈ ਭੈਣ ਜੀ।
ਹਾਂ, ਕਹਿੰਦੀ ਆ ਨਾ ਕੋਈ ਨਹੀਂ, ਆਪੇ ਇਹਦੇ ਘਰ ਹੀ ਪੁੱਠੀ ਪੈਣੀ, ਵੇਖੀ ਹਾਂ। ਸਾਡੇ ਘਰ ਕਰਦੀ ਨਾ ਇਦਾਂ ਸਭ ਚਾਲ ਇਹਦੀ।
ਵੇਖ ਕਿੰਨਾ ਵੈਰ ਰੱਖਦੀ ਹੈ ਥਾਂ ਦਾ।
ਹਾਂ ਆ ਉਦੋਂ ਦੀ ਖੌੜ ਰੱਖੀ ਆ ਵੀ ਥਾਂ ਕਿਉਂ ਨਹੀਂ ਦਿੱਤਾ ਸਾਨੂੰ ਹਵੇਲੀ ਵਾਲਾ।
ਆਹੋ ਹਾਂ
ਥਾਂ ਦੇਣਾ ਇਹਨੂੰ ਫ੍ਰੀ ਦੇ ਦਈਏ ਥਾਂ? 5 ਲੱਖ ਰੁਪਈਆ ਕਿਤੇ ਕਹਿੰਦੀ 50,000 ਨੂੰ ਆਪਾਂ ਮਰਲਾ ਗਿਆ ਤਾਂ ਤੇ ਅੱਧ ਦਿੰਦੀ ਪੰਜੀ, ਤੇ ਕਿੱਦਾਂ ਦੇ ਦੇਣਾ ਫਿਰ?
ਹੋਰ ਆਹੋ ਉਹੀ ਕਿ ਉਹਦੇ ਕਰਕੇ ਫਿਰ ਸਿਖਾਲ ਕੇ ਗਈ ਉਹਨੂੰ ਸਾਰਾ ਕੁਛ। ਕੀ ਪਰ ਹੁਣ ਇਹ ਹੈ ਸੱਚੀ ਹੈ ਕਿ ਜਾਂ ਝੂਠੀ ਹੈ, ਇਹ ਤਾਂ ਰੱਬ ਹੀ ਜਾਣਦਾ ਵਾ।
ਉਹ ਝੂਠੀ ਆ ਝੂਠੀ ਮੰਮੀ, ਨਾ ਇਹਦੇ ਪਿੱਛੇ ਲੱਗੋ। ਆ ਆਪੇ ਵੇਖੀ ਮਾਂ ਇਹਦੀ ਆਈ ਨਾ ਕਿਤੇ, ਬਿਠਾਲ ਕੇ ਪੁੱਛਿਓ, ਵੇਖੀ ਉਹਨੇ ਵੀ ਇਹੋ ਗੱਲ ਕਹਿਣੀ ਆ ਵੀ ਕੋਈ ਗੱਲ ਨਹੀਂ ਇਹਨੂੰ ਬਹੁਤ ਤੁਸੀਂ। ਪਹਿਲਾਂ ਬੱਦਲਵਾਈ ਸੀ ਤੇ ਹੁਣ ਸ਼ਾਮਾਂ ਪਈਆਂ ਤੇ ਧੁੱਪ ਚੜ ਗਈ ਆ। ਇੱਥੇ ਬਹਿਣਾ, ਆਪੇ ਕੋਈ ਨਾ ਕੋਈ ਆਊਗਾ ਹੀ। ਚੱਲ ਗੱਲਾਂ ਬਾਤਾਂ ਮਾਰਦੇ ਆ। ਘਰ ਤੇ ਟਾਈਮ ਪਾਸ ਨਹੀਂ ਹੋਣ ਡਿਆ, ਘਰ ਤੇ ਫੇਰ ਘੜੀ ਮੁੜੀ ਉਹੋ ਹੀ ਗੱਲਾਂ ਆਈ ਜਾਂਦੀਆਂ। ਕੀ ਕਰਾਂ, ਸ਼ਦਾ ਹੀ ਹੋ ਗਿਆ ਬਈ ਯਾਰ, ਮੁੜ ਕੁੜ ਕੇ ਉਹੋ ਹੀ ਗੱਲਾਂ।
ਵਾਕਿਆ ਗੱਲ ਠੀਕ ਆ, ਸਾਬੀ ਸੱਚ ਹੀ ਕਹਿਣ ਡਿਆ ਵਾ। ਤੇ ਉਦੋਂ ਦੇ ਕੌੜ ਖਾਣੀ ਵੀ ਇਹਨੂੰ ਥਾਂ ਨਹੀਂ ਨਾ ਦਿੱਤਾ ਹੈਗਾ, ਉਸੇ ਕਰਕੇ ਆਈ ਹੈ ਤਾਂ ਸੁੱਖ ਨੂੰ ਸਿਖਾਲ ਕੇ ਗਈ ਆ ਵੀ ਓਦਾਂ ਤੈਨੂੰ ਸੱਚ ਨਹੀਂ ਦੱਸਣਾ ਹੈਗਾ ਤੇ ਤੂੰ ਆਹ ਨਾਟਕ ਕਰ ਤੇ ਫੇਰ ਤੈਨੂੰ ਸਾਰਾ ਕੁਝ ਦੱਸਣਗੇ। ਸਮਝ ਨਹੀਂ ਆਉਂਦੀ ਹੁਣ ਕੀ ਕਰੀਏ। ਅੱਜ ਫੇਰ ਇਹ ਕਾਹਦਾ ਪਰਛਾਵਾਂ ਪੈਂਦਾ ਵਾ? ਹਾਏ, ਕਿਤੇ ਮੇਰੇ ਦਿਲ ਦਾ ਵਹਿਮ ਤੇ ਨਹੀਂ ਹੈਗਾ।
ਚੱਲ ਟਿਕ ਗਈ ਆ ਵਾਵਾ ਹੁਣ। ਸਾਬੀ ਦਵਾਈ ਜਿਹੜੀ ਦੇ ਕੇ ਆਈ ਨਾ ਉਹ ਦਿੱਤੀ।
ਭੈਣ ਜੀ, ਭੈਣ ਜੀ, ਸੁੱਖ ਸੁੱਤੀ ਆ?
ਹਾਂ ਆਹੋ ਟਿਕੀ ਆ, ਸਾਬੀ ਨੇ ਦਵਾਈ ਲਿਆ ਕੇ ਜਿਹੜੀ ਦਿੱਤੀ ਸੀ ਨਾ ਉਹ ਮੈਂ ਦਿੱਤੀ ਹੈ ਇਹਨੂੰ, ਤੇ ਹੁਣ ਟਿਕ ਗਈ ਹੈ ਜਰਾ।
ਅੱਛਾ, ਇੱਧਰ ਆ, ਮੇਰੀ ਇੱਕ ਗੱਲ ਸੁਣੋ।
ਚਲ
ਭੈਣ ਜੀ, ਚੱਪਲ ਪਾਓ,
ਆਹ ਚਲ
ਗੱਲ ਸੁਣੋ।
ਭੈਣ ਜੀ ਦੱਸੋ ਸਹੀ ਹੋਇਆ ਕੀ ਆ?
ਹੋਣਾ ਕੀ ਭੈਣ ਜੀ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਮੈਨੂੰ ਪਰਛਾਵਾਂ ਜਿਹਾ ਦਿਖਦਾ ਵਾ।
ਹਾਂ ਉਹਦਾ ਪਰਛਾਵਾਂ
ਪਤਾ ਨਹੀਂ ਮੈਨੂੰ, ਜਦੋਂ ਮੈਂ ਕਮਰੇ 'ਚ ਜਾਂਦੀ ਉਦੋਂ ਮੈਨੂੰ ਪਰਛਾਵਾਂ ਦਿਖਦਾ ਵਾ।
ਉਹ ਨਹੀਂ, ਕੋਈ ਇਹੋ ਜਿਹਾ ਵਹਿਮ ਨਹੀਂ ਕਰੀਦਾ ਜੀ। ਤੁਹਾਡੀ ਸੁਰਤ ਲੱਗੀ ਉਧਰ, ਤੁਹਾਡੀ ਸੋਚ ਸੋਚ ਕੇ ਨਾ ਥੋੜਾ ਜਿਹਾ ਏਦਾਂ ਲੱਗਣ ਲੱਗ ਪੈਂਦਾ ਆਪਣੇ ਆਪ ਨੂੰ, ਇਹੋ ਜਿਹੇ ਵਹਿਮਾਂ 'ਚ ਨਹੀਂ ਪੈਂਦਾ ਹੋਈਦਾ।
ਹਾਏ ਨਹੀਂ ਯਾਰ, ਆ ਮੈਂ ਦੀ ਨਹੀਂ ਗੱਲ ਹੈਗੀ, ਮੈਨੂੰ ਤਾਂ ਆਪ ਦੋ ਤਿੰਨ ਕਿੰਨੀ ਵਾਰ ਦਿਖਿਆ ਵਾ ਜਦੋਂ ਮੈਂ ਜਾਂਦੀ ਹੁੰਦੀ ਆ।
ਹਾਂ ਉਹ ਨਹੀਂ ਨਹੀਂ, ਉਹ ਏਦਾਂ ਹੀ ਤੁਹਾਨੂੰ ਭੁਲੇਖਾ ਪੈਂਦਾ ਵਾ, ਕੁਛ ਨਹੀਂ ਇਹੋ ਜਿਹਾ ਕੰਮ ਹੈਗਾ ਇਹ।
ਸੁਰਤ ਚਲੋ ਹੈਗੀ, ਟੈਨਸ਼ਨ ਤਾਂ ਹੈਗੀ, ਤੁਹਾਨੂੰ ਪਤਾ ਹੀ ਹੈ ਮੈਨੂੰ।
ਆਹੋ ਹਾਂ, ਪਰ ਇਹਨਾਂ ਕੰਮਾਂ ਵੱਲ ਨੀ ਧਿਆਨ ਦੇਈਦਾ ਹੋਈਦਾ। ਉਹ ਨਾ ਤੁਹਾਡੇ ਦਿਮਾਗ 'ਚ ਅਸਰ ਜਿਹਾ ਪੈ ਗਿਆ ਵਾ। ਬੰਦਾ ਜਦੋਂ ਸੋਚੇ ਨਾ ਉਹਨੂੰ ਬੜੀਆਂ ਇਹੋ ਜਿਹੀਆਂ ਖਾਬਾਂ ਜਿਹੀਆਂ ਆਉਂਦੀਆਂ ਰਹਿੰਦੀਆਂ, ਆਹ ਹੋ ਗਿਆ ਜੇ ਹੋ ਗਿਆ, ਮਾੜੇ ਚੰਗੇ ਖਿਆਲ ਆਉਂਦੇ ਮਨ 'ਚ। ਉਹ ਜਿੱਦਾਂ ਇਹ ਕਰਦੀ ਆ ਬੰਦੇ ਦੀ ਸੋਚ ਤੇ ਆਟੋਮੈਟਿਕ ਖਰਾਬ ਹੋ ਜਾਂਦੀ ਆ।
ਹਾਂ ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹੈਂ ਤੇ ਫਿਰ ਬੰਦੇ ਨੂੰ ਏਦਾਂ ਹੀ ਹੁੰਦਾ ਵਾ ਕਿਸੇ ਵੇਲੇ ਵੇਖਣ ਵੇਲੇ। ਤੇ ਕੋਈ ਗੱਲ ਨਹੀਂ, ਇਹੋ ਜਿਹਾ ਵਹਿਮ ਨਹੀਂ ਕਰਨਾ।
ਹਾਏ ਮੇਰੇ ਤਾਂ ਦਿਲ ਡਰ ਗਿਆ।
ਨਹੀਂ ਨਹੀਂ, ਪਰਮਾਤਮਾ ਦਾ ਨਾਂ ਲਿਆ ਕਰੋ, ਇਹੋ ਜਿਹਾ ਕੰਮ ਨਹੀਂ ਕੋਈ ਵੀ ਹੈਗਾ। ਹਾਂ
ਉਹ ਤਾਂ ਹੈ ਹੀ ਹੈ, ਮੈਂ ਪਰਮਾਤਮਾ ਦਾ ਨਾਂ ਤਾਂ ਲੈਂਦੀ ਹਾਂ, ਤੁਹਾਨੂੰ ਪਤਾ ਹੀ ਹੈ।
ਹਾਂ
ਫਿਰ ਮੈਨੂੰ ਮੈਂ ਕਿਹਾ ਪਤਾ ਨਹੀਂ ਕੀ ਗੱਲ, ਜਦੋਂ ਮੈਂ ਕਮਰੇ 'ਚ ਜਾਂਦੀ ਉਦੋਂ ਹੀ ਹੁੰਦਾ ਵਾ।
ਆਹੋ ਭੈਣ ਜੀ ਤੁਹਾਨੂੰ ਉਹ ਵੀ ਡਰ ਹੈਗਾ ਵਾ।
ਉਹਦਾ ਕਾਹਦਾ ਡਰ ਵਾ?
ਮੈਂ ਤੇ ਇੱਕ ਨੂੰ ਡਈ ਆ ਸੰਭਾਲਣਾ ਮਹਾਂ, ਹੈਂ ਤੇ ਤੁਸੀਂ ਵੀ ਉਹ ਜੱਬਲੀਆਂ ਮਾਰਨ ਲੱਗ ਪਏ ਤੇ ਮੈਂ ਕਿੱਦਾਂ ਤੁਹਾਨੂੰ ਵੀ ਸੰਭਾਲਣਾ ਵਾ? ਤੁਸੀਂ ਮੇਰਾ ਸਾਥ ਦੇਣਾ ਵਾ ਕਿ ਮੈਂ ਤੁਹਾਨੂੰ ਸੰਭਾਲਣ ਆਇਆ ਕਰੂੰਗੀ?
ਉਹ ਨਹੀਂ ਨਹੀਂ, ਮੈਂ ਕਾਹਦੇ ਜਬਲੇ ਮਾਰਨ ਡਈ ਆ, ਮੈਨੂੰ ਤਾਂ ਦਿਖਦਾ ਤਾਂ ਹੀ ਮੈਂ ਤੁਹਾਨੂੰ ਕਿਹਾ ਵਾ ਵੀ ਮੈਨੂੰ ਅੱਗੇ ਵੀ ਇੱਕ ਦਿਨ ਦਿਖਿਆ, ਹੁਣ ਫੇਰ ਦਿਖਿਆ ਵਾ।
ਹਾਂ
ਤੇ
ਨਹੀਂ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ ਹੈਗੀ। ਆ ਜਾਓ ਤੁਸੀਂ, ਚਲੋ ਆਓ ਜੀ। ਹੁਣ ਤੁਸੀਂ ਨਾ ਆਪਣੇ ਦਿਮਾਗ ਤੇ ਕੋਈ ਟੈਨਸ਼ਨ ਲਓ ਚੰਗਾ। ਪਤਾ ਕੀ ਗੱਲ ਵਾ, ਸੋਚ ਸੋਚ ਕੇ ਦਿਮਾਗ ਜਿਹੜਾ ਅੱਧਾ ਰਹਿ ਜਾਂਦਾ ਬੰਦੇ ਦਾ। ਇੱਕ ਵਾਰ ਨਾੜਾਂ ਤੇ ਪ੍ਰੈਸ਼ਰ ਪੈ ਜਾਏ ਮੁੜ ਕੇ ਕਿੱਥੇ ਲੱਥਦਾ ਵਾ।
ਉਹ ਤਾਂ ਹੈ ਹੀ ਆ, ਪਰ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਜੋ ਹੁੰਦਾ ਵਾ।
ਹੁੰਦਾ ਤੇ ਹੈਗਾ, ਚੱਲ ਕੋਈ ਗੱਲ ਨੀ, ਹੁਣ ਉਹਨੂੰ ਵੀ ਤੇ ਵੇਖਣਾ ਕਿ ਨਹੀਂਗਾ। ਹੈਂ ਅੱਗੇ ਟੈਨਸ਼ਨਾਂ ਘੱਟ ਵਾ, ਟੈਨਸ਼ਨਾਂ ਤਾਂ ਕਿਤੇ ਦੁਨੀਆ ਭਰ ਦੀਆਂ ਵਾ।
ਉਹ ਤਾਂ ਗੱਲ ਸਹੀ ਹੈ, ਉਹ ਤਾਂ ਹੈਗਾ ਵਾ, ਟੈਨਸ਼ਨ ਤਾਂ ਬਹੁਤ ਜ਼ਿਆਦਾ ਵਾ।
ਆਹੋ ਘਰ ਦੇ ਕੰਮ ਵੀ ਆ ਇਹਨੂੰ ਵੀ।
ਹਾਏ ਮੇਰੀ ਕੁੜੀ ਕਿੱਥੇ ਲੈ ਕੇ ਲੱਗੇ ਆ?
ਆਹ ਕੀ ਹੋ ਗਿਆ ਵਾ ਤੈਨੂੰ?
ਹਾਏ ਮੰਮੀ, ਮੇਰੀ ਕੁੜੀ ਕਿੱਥੇ ਗਈ ਆ?
ਕਿਹੜੀ ਕੁੜੀ ਤੇਰੀ? ਕਦੀ ਤੂੰ ਕਹਿੰਦੀ ਮੈਂ ਵਿਆਹੀ ਨਹੀਂ ਗਈ, ਕਦੀ ਮੈਂ ਕਾਲਜ ਜਾਂਦੀ ਆ। ਕਿਹੜੀ ਕੁੜੀ ਆ?
ਹਾਏ ਮੰਮੀ, ਮੈਨੂੰ ਸੁਪਨਾ ਆਉਣ ਡਿਆ, ਕੋਈ ਮੇਰਾ ਨਿਆਣਾ ਲੈ ਕੇ ਭੱਜ ਗਿਆ ਵਾ।
ਹਾਏ ਰੱਬਾ, ਕਿਹੜੇ ਸੁਪਨੇ ਤੈਨੂੰ ਆਉਂਦੇ ਰਹਿੰਦੇ ਆ? ਇੱਕ ਕੱਲੀ ਤੂੰ ਬੱਚੀ ਜਿਹਨੂੰ ਸੁਪਨੇ ਆਉਂਦੇ ਆ, ਤੂੰ ਤੇ ਖਾ ਹੀ ਲਿਆ ਵਾ ਸਾਨੂੰ।
ਮੈਂ ਕਿਹਾ ਦਿਮਾਗ ਤੁਹਾਨੂੰ ਕੀ ਹੋ ਗਿਆ? ਉਹ ਤਾਂ ਤੁਹਾਨੂੰ ਪਛਾਣਦੀ ਨਹੀਂ ਵੀ ਮੇਰਾ ਕੋਈ ਨਹੀਂ ਹੈਗਾ, ਤੇ ਕੁੜੀ ਕਿੱਥੋਂ ਆ ਗਈ ਤੇਰੀ?
ਐਵੇਂ ਇਹਨੂੰ
ਤੁਸੀਂ ਲੈ ਕੇ ਭੱਜਣ ਡਏ ਸੀ।
ਆਹੋ ਭੱਜਣ ਡੇ, ਤੈਨੂੰ ਮੈਂ ਦਵਾਈ ਦਿੱਤੀ ਕਿ ਘੜੀ ਆਰਾਮ ਕਰ ਲੂਗੀ, ਪਰ ਇਹਦਾ ਤਾਂ ਦਿਮਾਗ ਤੇ ਸੋਨੀ ਨਹੀਂ ਹੁੰਦਾ ਹੈਗਾ।
ਤੇ ਮੈਂ ਕਿਹਾ ਮੈਂ ਤਾਂ ਇੱਥੇ ਬੈਠੀ, ਮੈਂ ਕਿੱਥੇ ਲੈ ਕੇ ਭੱਜ ਗਈ ਆ?
ਮੰਮੀ, ਆਹੀ ਬੁੱਢੀ ਸੀ ਸੁਪਨੇ ਵਿੱਚ ਜਿਹੜੀ ਉਹ ਲੈ ਕੇ ਨਿਆਣਾ ਮੇਰਾ ਭੱਜਣ ਡਈ ਸੀ।
ਕਦੀ ਤੈਨੂੰ ਕੋਈ ਸੁਪਨੇ ਚ ਆਉਂਦਾ, ਕਦੀ ਤੈਨੂੰ ਕੋਈ ਸੁਪਨੇ ਚ ਆਉਂਦਾ। ਮੈਨੂੰ ਤੇ ਤੂੰ ਤੇ ਮੈਨੂੰ ਖਵਾ ਹੀ ਲਿਆ, ਮੇਰਾ ਤੇ ਸਿਰ ਰਹਿ ਗਿਆ ਅੱਧਾ ਤੇਰੇ ਨਾਲ ਬੋਲ ਬੋਲ ਕੇ।
ਹਾਂ ਪਰ ਮੰਮੀ, ਆ ਬੁੱਢੀ ਮੇਰੇ ਸੁਪਨੇ ਵਿੱਚ ਕਿੱਦਾਂ ਗਈ ਫਿਰ?
ਤੇ ਸੁਪਨਾ ਚ ਤਾਂ ਕਿਤੇ ਦਾ ਕਿਤੇ ਬੰਦਾ ਚੱਲ ਜਾਂਦਾ ਵਾ, ਇਹਦਾ ਮਤਲਬ ਸੱਚਾ ਹੁੰਦਾ ਵਾ?
ਸੁਪਨੇ ਵਿੱਚ ਤਾਂ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ ਵਾ।
ਆਹੋ।
ਤੁਸੀਂ ਕਿਉਂ ਬੋਲਣ ਡੇ ਮੇਰੇ ਨਾਲ? ਆ ਫੇਰ ਮੰਮੀ ਮੇਰੇ ਨਾਲ ਬੋਲਦੇ ਜਾਣ ਜਾਣ ਕੇ ਹੀ।
ਇੱਕੋ ਗੱਲ ਨੂੰ ਨਾ ਆਪਣੇ ਜਿਹੜੇ ਦਿਮਾਗ ਤੇ ਗੱਲ ਬਿਠਾ ਲਈਏ ਨਾ, ਸੁਪਨੇ ਵੀ ਉਹੀ ਆਉਂਦੇ ਹੁੰਦੇ ਆ।
ਹਾਏ, ਪਰ ਮੈਂ ਕਿਹੜਾ ਕੁਝ ਸੋਚਿਆ ਸੀ?
ਚੱਲ ਪੈ ਲੰਮੀ। ਲੰਮੀ ਪੈ ਜਾ, ਪੈ ਜਾ ਲੰਮੀ।
ਆ ਮੰਮੀ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ।
ਹਾਂ, ਸੁਣਦੀ ਮੈਂ ਤੇਰੀ ਗੱਲ।
ਮੈਨੂੰ ਸੁਪਨਾ ਆਇਆ ਵਾ ਮੇਰਾ, ਵੇਖਦੇ ਨਹੀਂ ਆ।
ਸੁਣਦੀ ਆ। ਆਹੋ, ਸਾਰੀਆਂ ਗੱਲਾਂ ਮੈਂ ਤੇਰੇ ਨਾਲ ਸੁਣ ਡਈ ਆ। ਜਿੱਦਾਂ ਦੀ ਆਈ ਤੇਰੀ ਗੱਲਾਂ ਹੀ ਸੁਣ ਡਈ, ਕੀ ਕਰਨ ਡਈ, ਹੋਰ ਕੀ ਕਰਨ ਡਈ ਆ? ਸਾਰੇ ਟੱਬਰ ਨੂੰ ਲੈ ਲੱਥੀ ਆ ਕਿਤੇ।
ਤੇ ਮੇਰੀ ਗੱਲ ਸੁਣ ਲਓ, ਇਹਨੂੰ ਪੁੱਛੋ ਕਿੱਥੇ ਛੱਡ ਕੇ ਆਈ ਆ।
ਨੀ ਕਿੰਨੇ ਖੜਿਆ? ਕਿਸੇ ਨੇ ਕੁਛ ਨਹੀਂ ਖੜਿਆ ਤੇ ਘਰੇ ਕੰਮ ਕਰਨ ਡਈ ਆ।
ਹਾਏ, ਮੇਰਾ ਸਿਰ ਪੀੜ ਕਰਨੇ ਲਾਤਾ ਮੰਮੀ ਤੁਸੀਂ।
ਤੂੰ ਤੇ ਸਾਡੇ ਸਿਰ ਲੱਲੇ, ਅਸੀਂ ਤੇਰਾ ਸਿਰ ਕੀ ਲੈਣਾ ਵਾ?
ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਤੇ ਇਹਨੂੰ ਨੀਂਦ ਆਉਣ ਡਈ।
ਪਾਸਾ ਲੈ ਤੇ ਸੌ, ਸੌ ਘੜੀ, ਸੌ ਘੜੀ, ਪਾਸਾ ਲੈ।
ਸੌਣ ਦੋ ਮੈਨੂੰ।
ਸੌ। ਤੇਲ ਲਾਇਆ, ਝੱਸਿਆ, ਉਹ ਵੀ ਅਸਰ ਨਹੀਂ ਹੋਇਆ। ਦਵਾਈ ਦਿੱਤੀ, ਉਹ ਵੀ ਅਸਰ ਨਹੀਂ ਹੋਇਆ। ਜਦੋਂ ਸੁਰਤ ਨੂੰ ਇੱਕੇ ਪਾਸੇ ਰੱਖਣਾ ਵਾ ਤਾਂ ਅਸਰ ਸਵਾਹ ਹੋਣਾ ਵਾ ਇਹਨੂੰ। ਨਾ ਖਾਂਦੀ ਆ, ਨਾ ਖਾਣ ਦਿੰਦੀ ਆ ਕਿਸੇ ਨੂੰ।
ਕੁਛ ਨੀ ਭੈਣ ਜੀ।
ਮੈਂ ਸੋਚਿਆ ਚੱਲ ਘੜੀ ਲੰਮੀ ਪਈ ਆ, ਚੱਲ ਕੋਈ ਚਾਹ ਪਾਣੀ ਸਵੇਰ ਦਾ ਕਿਤੇ ਕੋਈ ਖਾਧਾ ਨਹੀਂ, ਕੁਛ ਪੀਤਾ ਨਹੀਂਗਾ। ਇਹਨੂੰ ਤਾਂ ਕੋਈ ਅਸਰ ਨਹੀਂ, ਨਾ ਇਹਨੂੰ ਭੁੱਖ ਨਾ ਤੇ ਹੈਂ।
ਉਹੀ ਤੇ ਮੈਂ ਤੁਹਾਨੂੰ, ਮੈਂ ਕਿਹਾ ਚੱਲ ਘੜੀ ਬੈਠੇ ਤੇ ਤੁਸੀਂ ਬਹੋ ਤੇ ਮੈਂ ਕਹਿੰਦੀ ਆ ਕਿ ਭੈਣ ਜੀ, ਮੈਂ ਚਾਹ ਪਾਣੀ ਲਿਆਉਣੀ ਬਣਾ ਕੇ, ਰੋਟੀ ਪਾਣੀ ਲਿਆਉਣੀ ਬਣਾ ਕੇ, ਚਾਹ ਤੇ ਪੀਣੀ, ਰੋਟੀ ਲਿਆਉਣੀ ਬਣਾ ਕੇ।
ਬੜਾ ਸਤਾਇਆ ਵਾ ਸੱਚੀ ਇਹਨੇ। ਇਹਨੇ ਰਾਤ ਦਿਨ ਇੱਕ ਕੀਤਾ ਵਾ, ਨਾ ਇਹਨੂੰ ਰਾਤ ਚੈਨ, ਨਾ ਇਹ ਦਿਨੇ ਚੈਨ ਕਰੇ, ਤੇ ਕੀ ਕਰੀਏ?
ਹੁਣ ਦੱਸ ਕੀ ਕਰਾਂ ਮੈਂ? ਹੁਣ ਤੁਹਾਡੇ ਸਾਹਮਣੇ ਇਹ ਉੱਠ ਕੇ ਤੇ ਕਿਹੋ ਜਿਹੇ, ਜੇ ਨਾ ਮੈਂ ਘਰ ਉਹਦੇ ਕੀ ਪਤਾ ਬਾਹਰ ਨੂੰ ਦੌੜ ਜਾਵੇ।
ਹਾਂ, ਆਹੋ।
ਕਿੰਨਾ ਟਾਈਮ ਹੋ ਗਿਆ ਵਾ, ਕੋਈ ਨਹੀਂ ਨਿਕਲਿਆ ਘਰੋਂ, ਇਕੱਲਾ ਹੀ ਬੈਠਾ ਮੈਂ। ਉਦਾਂ ਰੋਜ਼ ਇੱਥੇ ਵੇਲਾ ਮਹਿਫਲ ਲੱਗਦੀ ਆ, ਅੱਜ ਮੈਂ ਆ ਤੇ ਕੋਈ ਨਹੀਂ ਬੈਠਾ ਆਣ ਕੇ। ਜਾਵਾਂ ਫਿਰ ਘਰ ਨੂੰ ਕਿ ਬੈਠਾ ਰਵਾਂ 10 ਮਿੰਟ? ਘਰ ਜਾ ਕੇ ਵੀ ਕੀ ਕਰੂੰਗਾ? ਸਿਆਪਾ ਘਰ ਜਾ ਕੇ ਉਹ ਫੇਰ ਤਮਾਸ਼ਾ, ਉਹੋ ਹੀ ਟੈਨਸ਼ਨ, ਉਹੋ ਲੜਾਈ, ਬੜਾ ਪੰਗਾ ਯਾਰ। ਉਹ ਗੱਲ ਧੋਬੀ ਦੇ ਕੁੱਤੇ ਵਾਲਾ ਹਾਲ ਹੋਇਆ, ਨਾ ਘਰ ਦਾ ਨਾ ਘਾਟ ਦਾ। ਚੱਲ ਇੰਨਾ ਵਾ, ਹਵਾ ਤੇ ਠੰਡੀ ਆਉਣੀ ਡਈ ਐ ਇੱਥੇ, ਛਾਵੇਂ ਬੈਠਾ ਬੈਠਾ ਰਹਿਣਾ, 10 ਮਿੰਟ ਠਹਿਰ ਕੇ ਜਾਣਾ, ਕੁਛ ਨਹੀਂ ਹੁੰਦਾ। ਉਦੋਂ ਤੱਕ ਸ਼ਾਇਦ ਕੋਈ ਨਾ ਕੋਈ ਆ ਹੀ ਜਾਵੇ।
ਘਰੇ ਹੋਣਾ ਵਾ, ਘਰੇ ਵੇਖ ਲੈਂਦੇ ਆਂ ਇੱਕ ਵਾਰੀ।
ਘਰੇ ਕਿੱਥੋਂ ਆਉਣਾ, ਜਦੋਂ ਆਉਂਦਾ ਫੇਰੇ ਤੋਰੇ ਤੇ ਰਹਿੰਦਾ, ਕੱਲ੍ਹ ਇਹ ਚੰਡੀਗੜ੍ਹੋਂ ਆਇਆ ਵਾ।
ਕੋਈ ਵੇਖ ਲੈਂਦੇ ਆਂ, ਘਰੇ ਜਾ ਕੇ ਵੇਖ ਲੈਂਦੇ ਆਂ ਇੱਕ ਵਾਰੀ।
ਆਹੋ।
ਉਹ ਮਣੀ ਦਾ ਭਰਾ ਬੈਠਾ, ਉਹਨੂੰ ਪੁੱਛਦੇ ਆਂ। ਵੀਰ, ਮਣੀ ਵੇਖਿਆ?
ਹੈਂ?
ਮਣੀ।
ਮਣੀ?
ਆਹੋ, ਮਣੀ।
ਮਣੀ ਆਇਆ ਸੀ ਸਾਡੇ ਘਰ, ਚਲ ਗਿਆ ਵਾ। ਬਹਿ ਜਾਓ।
ਬਹਿਣਾ ਕੀ ਆ, ਉਹ ਲੱਭਣ ਡੇ ਆ ਉਹਨੂੰ।
ਉਹਨੂੰ ਲੱਭਣ ਡੇ ਜੇ?
ਆਹੋ।
ਮੇਰੀ ਗੱਲ ਸੁਣੋ ਮੁੰਡਿਓ, ਤੁਹਾਡੀ ਹਲੇ ਉਮਰ ਆ ਨਿੱਕੀ। ਉਹ ਤੇ ਰਹਿੰਦਾ ਚੰਡੀਗੜ੍ਹ, ਅਵਾਰਾ ਹੋ ਗਿਆ ਅਵਾਰਾ। ਨਾ ਉਹਨੂੰ ਬੋਲਣ ਦੀ ਅਕਲ ਹੈ, ਨਾ ਉਹਨੂੰ ਬਹਿਣ ਖਲੋਣ ਦੀ ਅਕਲ ਹੈ। ਤੁਹਾਡੇ ਸਾਹਮਣੇ ਹੀ ਆ, ਲੜਾਈਆਂ ਨੂੰ ਤੇ ਉਹ ਆਵਾਜ਼ਾਂ ਮਾਰਦਾ ਫਿਰਦਾ। ਤੁਸੀਂ ਕੀ ਉਹਦੀ ਸੰਗਤ ਚ ਪਏ ਜੇ? ਉਹ ਤੁਸੀਂ ਪੜ੍ਹਨ ਲਿਖਣ ਵਾਲੇ ਮੁੰਡੇ ਜੇ, ਚੰਗੇ ਭਲੇ, ਮੇਰੇ ਸਾਹਮਣੇ ਹੀ ਰਹਿੰਦੇ ਜੇ ਤੁਸੀਂ।
ਉਹ ਨਹੀਂ ਨਹੀਂ ਵੀਰ, ਸਾਡਾ ਤੇ ਯਾਰ ਵਾ, ਤੈਨੂੰ ਉਦਾਂ ਲੱਗਦਾ ਵਾ। ਨਾਲੇ ਤੇਰਾ ਤੇ ਭਰਾ ਵਾ, ਤੂੰ ਉਹਨੂੰ ਏਦਾਂ ਕਿਉਂ ਮਾੜਾ ਚੰਗਾ ਕਹਿੰਦਾ ਵਾ?
ਮਾੜਾ ਚੰਗਾ ਦੱਸ ਮੈਂ ਉਹਨੂੰ ਕੀ ਕਹਿ ਦਿੱਤਾ ਵਾ? ਤੁਹਾਨੂੰ ਤਾਂ ਮੈਂ ਸਮਝਾਉਣ ਡਿਆ ਵਾਂ, ਨਹੀਂ ਸਮਝਣਾ ਅੱਗੇ ਤੁਹਾਡੀ ਮਰਜ਼ੀ।
ਕੀ ਗੱਲ ਵੀਰ, ਕੋਈ ਗੱਲ ਹੋਈ ਹੈ?
ਗੱਲ ਹੋਣ ਨੂੰ ਆਪਾਂ ਕਿਹੜਾ ਲੜੇ ਆ? ਸਾਡੀ ਕਿਹੜੀ ਪੈਲੀ ਵੰਡਣ ਵਾਲੀ ਆ? ਅੱਡ ਬਾਹਰ ਆ ਉਹ ਸਾਡੇ ਨਾਲੋਂ।
ਤੇ ਇਦਾਂ ਕਿਉਂ ਬੋਲਣ ਡਿਆ ਉਹਨੂੰ ਫਿਰ?
ਉਹ ਮੈਂ ਤੇ ਤੁਹਾਨੂੰ ਸਮਝਾਉਣ ਡਿਆ ਵਾਂ ਵੀ ਉਹਦੇ ਬੁੱਢੇ ਨੇ ਉਹਦੇ ਲਈ ਬੜਾ ਕੁਝ ਬਣਾਇਆ ਵਾ। ਚੰਡੀਗੜ੍ਹ ਅਗਲਾ ਰਹਿੰਦਾ ਚੰਡੀਗੜ੍ਹ, ਆਪਾਂ ਕਦੀ ਗਏ ਆ ਚੰਡੀਗੜ੍ਹ ਵਾਲੇ ਰੋਡ ਤੇ ਵੀ ਨਹੀਂ ਚੜ੍ਹੇ ਹੋਣੇ।
ਤੇਰਾ ਤੇ ਪਤਾ ਨਹੀਂ ਵੀਰ, ਸਾਨੂੰ ਤੇ ਉਹਨੇ ਬੜੀ ਵਾਰੀ ਖੜਿਆ ਘੁਮਾਉਣ ਮਣੀ ਨੇ।
ਅੱਛਾ, ਜਾਓ ਫਿਰ, ਜਾਂਦੇ ਰਹੋਗੇ। ਖੜਿਆ ਤੁਹਾਨੂੰ ਘੁਮਾਉਣ, ਉਹ ਖੜਨ ਵਾਲਾ, ਪੈਸੇ ਖਰਚਣ ਵਾਲਾ ਉਹ। ਉਹਨੇ ਮੰਮੀ ਆਪਣੀ ਕੋਲੋਂ ਗਾਲਾਂ ਖਾਣੀਆਂ ਹੋਣੀਆਂ। ਉਹ ਜਾਓ।
ਉਹ ਪੈਸੇ ਖਰਚਦਾ ਤਦੇ ਤੇ ਸਾਨੂੰ ਖੜਦਾ ਨਾਲ ਘੁਮਾਉਣ।
ਚੱਲੋ ਕਰਨ, ਆਪਾਂ ਚੱਲੀਏ। ਇਹ ਤੇ ਵਿਹਲਾ। ਵੇਖ ਕਿੱਦਾਂ ਸਮਝਾਉਣ ਡਿਆ ਸਾਨੂੰ, ਅਸੀਂ ਨਿਆਣੇ ਆ।
ਛੱਜ ਤੇ ਬੋਲੇ, ਹੁਣ ਛਾਨਣੀ ਵੀ ਬੋਲੇ।
ਹਜੇ ਕੁੜੀ ਦੀ ਫੀਸ ਵੀ ਦੇਣ ਵਾਲੀ ਆ, ਅੱਧੀ ਦਿੱਤੀ, ਅੱਧੀ ਦੇਣ ਵਾਲੀ ਆ। ਗੱਡੀ ਦਾ ਕਿਰਾਇਆ ਦੇਣ ਵਾਲਾ, ਅੱਧਾ ਦਿੱਤਾ ਵਾ, ਅੱਧਾ ਦੇਣ ਵਾਲਾ ਵਾ। ਅਸੀਂ ਤਾਂ ਆਹਨੇ ਹਾਂ ਚੱਲ ਕੁਛ ਪੈਸੇ ਇੱਧਰੋਂ ਹੱਲ ਹੋਊਗਾ, ਪਰ ਨਹੀਂ। ਤੇ ਸਾਬੀ ਨੇ ਵੀ ਨਾ ਇੱਕੋ ਵਾਰੀ ਸਾਰੀਆਂ ਚੀਜ਼ਾਂ ਖਰੀਦ ਲਿਆਂਦੀਆਂ ਨੇ, ਗੱਡੀ ਵੀ ਲਿਆਂਦੀ, ਬੁਲਟ ਵੀ ਲਿਆਂਦਾ, ਏਸੀ ਵੀ ਲਿਆਂਦਾ, ਤੇ ਲੋਕਾਂ ਤੇ ਅੱਗੇ ਨਜ਼ਰ ਬੁਰੀ ਆ। ਇੱਕ ਇਹਦੀ ਤਾਈ ਆ, ਉਹਦੀ ਤਾਂ ਨਜ਼ਰ ਅੱਗੇ ਬੜੀ ਭੈੜੀ ਆ, ਉਹ ਤੇ ਵੇਖ ਕੇ ਉਦਾਂ ਨਹੀਂ ਜਰਦੀ ਹੈਗੀ। ਉਹ ਤੇ ਜਦੋਂ ਦੀ ਆਉਂਦੀ ਸਾਡੇ ਘਰਾਂ ਦੇ ਵਿੱਚ ਬਸ ਪੁਆੜੇ ਪਾਉਂਦੀ ਹੈ, ਤੇ ਹੁਣ ਵੀ ਆਈ ਤੇ ਪੁਆੜੇ ਪਾ ਗਈ, ਅਜੇ ਤੱਕ ਸਾਡੇ ਘਰ ਦੀ ਲੜਾਈ ਨਹੀਂ ਮੁੱਕਣ ਡਈ।
ਕੋਈ ਨਹੀਂ ਭਾਜੀ, ਦੇ ਦਿੰਨੇ ਆ। ਕੋਈ ਨਹੀਂ, 3 ਮਹੀਨਿਆਂ ਦੇ ਕੋਈ ਗੱਲ ਨਹੀਂ, ਅਸੀਂ ਕਿਹੜਾ ਪਿੰਡ ਛੱਡ ਕੇ ਚੱਲ ਜਾਣਾ ਵਾ। ਹਾਂਜੀ, ਦੁੱਧ ਵੀ ਤੁਹਾਡੇ ਕੋਲ ਲਈਦਾ ਵਾ। ਆ ਥੋੜੀ ਜਿਹੀ ਮਜਬੂਰੀ ਸੀ ਮੇਰੀ, ਤਾਂ ਕਰਕੇ ਆ। ਆ ਮੈਂ ਕੁੜੀ ਕੋ ਆਈ ਆ, ਠੀਕ ਨਹੀਂ ਹੈਗੀ। ਹਾਂਜੀ ਹਾਂਜੀ ਹਾਂਜੀ, ਇਹ ਠੀਕ ਨਹੀਂ ਗੀ, ਇਹਦੇ ਕੋਲ ਮੈਂ ਰਹਿਣਾ ਵਾ ਹਜੇ। ਤੇ ਕੋਈ ਨਹੀਂ, ਮੈਂ ਆਣ ਕੇ ਪੈਸੇ ਦੇ ਦਿੰਨੀ ਆ। ਠੀਕ ਆ।
ਪੈਸਿਆਂ ਦੀ ਟੈਨਸ਼ਨ ਹਾਂ ਹੈ ਭੈਣ ਜੀ, ਆਹੋ ਟੈਨਸ਼ਨ ਮੈਨੂੰ ਹੀ, ਮੈਂ ਵੀ ਇਹੋ ਟੈਨਸ਼ਨ ਸੋਚਣ ਡਈ ਹਾਂ, ਮਨ 'ਚ ਸੋਚਣ ਡਈ ਹਾਂ ਵੀ ਕੁੜੀ ਦੇ ਵੀ ਦੇਣ ਵਾਲੇ ਆ, ਬੱਸ ਦਾ ਵੀ ਕਿਰਾਇਆ, ਕਈ ਕੁਛ ਕਰਨ ਵਾਲਾ, ਤੇ ਮੈਂ ਵੀ ਟੋਆ ਸੁੱਟਣ ਦੀ ਤੇ ਕਿਸੇ ਪਾਸੇ ਲੱਗਦੀ ਤੇ ਕੋਹਾ ਮਸਲਾ ਹੱਲ ਹੁੰਦਾ।
ਹੁਣ ਇਹ ਕਿਸੇ ਪਾਸੇ ਲੱਗੇ ਤੇ ਫੇਰ ਹੀ ਸਾਰੇ ਕੰਮ ਹੋਣ।
ਫੇਰ ਸਾਰੇ ਕੰਮ ਹੋਣ। ਮੈਨੂੰ ਵੀ ਇਹੋ ਟੈਨਸ਼ਨ ਤੇ ਤੁਹਾਨੂੰ ਵੀ ਇਹੋ ਟੈਨਸ਼ਨ।
ਆਹ ਹੋਰ ਇੱਕ ਇਹਦੀ ਵੱਖਰੀ ਤੇ ਸਾਨੂੰ ਆਪਣੀਆਂ ਵਾ, ਤੇ ਇਹ ਤਾਂ ਸਮਝਦੀ ਸਾਨੂੰ ਵਿਹਲੀਆਂ ਹੈਂ।
ਇਹ ਹੁਣ ਕਿਸੇ ਪਾਸੇ ਲੱਗੂਗੀ ਤੇ ਫੇਰ ਹੀ ਹੈ ਨਾ, ਫੇਰ ਹੀ ਕੁਛ ਹੋਊਗਾ।
ਹੋਰ ਕੀ, ਅਸੀਂ ਤੇ 100 ਕੰਮ ਕਰਨੇ ਹੁੰਦੇ ਆ ਤੇ ਖਾਧੀ ਤੇ ਲੰਮੀ ਪੈ ਗਈ। ਇਹ ਤਾਂ ਏਦਾਂ ਸਰ ਗਿਆ ਤੇ ਸਾਡਾ ਸਰਨਾ ਵਾ।
ਸਾਡਾ ਨੀ ਨਾ ਸਰਨਾ ਹੈਗਾ, ਸੱਤੀ ਜਣੇ ਦੇ ਪੈਸੇ ਦੇਣੇ ਅਸੀਂ।
ਫੇਰ ਦੇਣ ਵਾਲੇ ਆ।
ਆਹੋ, ਕੁੜੀ ਦੀਆਂ ਫੀਸਾਂ, ਬੱਸ ਦਾ ਕਿਰਾਇਆ, ਹੋਰ ਕਈ ਖਰਚੇ ਆ।
ਮੈਨੂੰ ਪਤਾ ਅਗਲਿਆਂ ਦਾ ਫੋਨ ਆਇਆ ਹੁਣੇ ਦੁੱਧ ਵਾਲਿਆਂ ਦਾ, ਉਹ 3 ਮਹੀਨਿਆਂ ਦੇ ਪੈਸੇ ਦੇਣ ਵਾਲੇ ਆ, ਤੇ ਜੇ ਨਾ ਦਿੱਤੇ ਤਾਂ ਅਗਲੇ ਨੇ ਦੁੱਧ ਬੰਦ ਕਰ ਦੇਣਾ ਤੇ ਦੁੱਧ ਤਾਂ ਅੱਗੇ ਨਹੀਂ ਲੱਭਦਾ।
ਉਹੀ ਤੇ ਗੱਲ ਆ।
ਆਹ
ਹੁਣ ਦੱਸ ਕੀ ਕਰੀਏ ਅਸੀਂ? ਅਸੀਂ ਤਾਂ ਆਪ ਬੜੇ ਪਰੇਸ਼ਾਨ ਵਾਂ।
ਕੀ ਕਰੀਏ ਹੁਣ, ਕੋਈ ਸਮਝ।
ਵਾਹਵਾ ਚੱਲੀ ਜਾਂਦਾ ਇਹ ਕੰਮ।
ਆਹੋ, ਲਾਉਂਦੇ ਇਹਨੂੰ ਕਿਸੇ ਪਾਸੇ ਕਿ ਹੁਣ ਕੀ ਕਰਨਾ ਵਾ।
ਇਹਦਾ ਹੁਣ ਕੋਈ ਸੋਚੋ ਤੁਸੀਂ।
ਆਹੋ, ਨਹੀਂ ਸੋਚਣਾ ਪੈਣਾ ਵਾ, ਇੰਨੇ ਖਲਾਰੇ ਜਿਹੜੇ ਪਾਏ ਆ ਕਿੱਦਾਂ ਸਾਂਭਣੇ ਆ।
ਆਹੋ, ਇਹਨੂੰ ਦਵਾਈ ਦਵੂਈ ਦਵਾ ਕੇ ਇਹਨੂੰ ਸੈੱਟ ਕਰਾਓ, ਫੇਰ ਹੀ ਕੋਈ ਮਸਲਾ ਹੱਲ ਹੋਣਾ।
ਦਵਾਈ ਤੇ ਦਿੰਨੇ ਆ ਇਹਨੂੰ, ਦਵਾਈ ਤੇ ਕਿਤੇ ਇਹਦੇ ਹੱਡਾਂ 'ਚ ਨਹੀਂ ਲੱਗਦੀ ਹੈਗੀ।
ਕੀ ਪਤਾ ਕੀ ਹਿਸਾਬ ਕਿਤਾਬ ਆ।
ਆਹੋ, ਦਵਾਈ ਤੇ ਇੰਝ ਤਾਂ ਅਸਰ ਹੀ ਨਹੀਂ ਕਰਦੀ ਇਹਨੂੰ। ਅਮਲੀ ਨੂੰ ਅਮਲ ਦਈਏ, ਉਹ ਕਿਤੇ 2 ਘੰਟੇ ਨਹੀਂ ਸੁੱਤਾ ਉੱਠਦਾ, ਤੇ ਇਹ ਕਿਤੇ 10 ਮਿੰਟ ਨਹੀਂ ਟਿਕਦੀ ਹੈਗੀ ਤੇ।
ਕੋਈ ਗੱਲ ਨਹੀਂ, ਚੱਲੀਏ ਪਰਾਂ ਘਰ ਨੂੰ, ਇੱਥੇ ਵਿਹਲਾ ਵੀ ਕੀ ਕਰਨਾ ਵਾ। ਅਕਸਰ ਨੂੰ ਪੰਛੀ ਵੀ ਆਪਣੇ ਆਲਣਿਆਂ 'ਚ ਹੀ ਜਾਂਦੇ ਆ ਛਾਂ।